ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਦੇ ਦਿੱਤੇ ਸੱਦੇ ਤੇ ਫਿਲੌਰ ਰੇਲਵੇ ਸਟੇਸ਼ਨ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਅਤੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਨਾਲ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ 2 ਘੰਟੇ ਲਈ ਰੇਲਵੇ ਟਰੈਕ ਤੇ ਧਰਨਾ ਲਗਾਇਆ ਗਿਆ। ਇਸ ਮੌਕੇ ਕਿਸਾਨਾਂ ਨੇ ਜਿੱਥੇ ਕੇਂਦਰ ਸਰਕਾਰ ਖਿਲਾਫ ਆਪਣਾ ਗੁੱਸਾ ਜ਼ਾਹਰ ਕੀਤਾ, ਉੱਥੇ ਪੰਜਾਬ ਸਰਕਾਰ ਖਿਲਾਫ ਗੁੱਸਾ ਜ਼ਾਹਰ ਕਰਦੇ ਹੋਏ ਕਿਹਾ, ਖੇਤਾਂ ਵਿੱਚ ਝੋਨੇ ਦੀ ਫਸਲ ਤਿਆਰ ਖੜ੍ਹੀ ਹੈ, ਪਰ ਆੜ੍ਹਤੀਏ, ਸ਼ੈਲਰ ਮਾਲਕ ਅਤੇ ਲੇਬਰ ਹੜਤਾਲ ਤੇ ਹੈ। ਦੋਵੇਂ ਸਰਕਾਰਾਂ ਨੂੰ ਬੈਠ ਕੇ ਕਿਸਾਨਾਂ ਦੀ ਮੁਸ਼ਕਲ ਦਾ ਹੱਲ ਕਰਨਾ ਚਾਹੀਦਾ ਹੈ।
ਨਾਮ ਸਿੰਘ ਸਾਹਨੀ, ਜਨਰਲ ਸਕੱਤਰ ਭਾਰਤੀ ਕਿਸਾਨ ਯੂਨੀਅਨ ਦੁਆਬਾ। ਅੱਜ ਜਿਹੜਾ 2 ਘੰਟੇ ਲਈ ਸਾਰੇ ਦੇਸ਼ ਵਿੱਚ ਰੇਲਵੇ ਚੱਕਾ ਜਾਮ ਕੀਤਾ ਜਾ ਰਿਹਾ, ਉਹਦੇ 'ਚ ਰੋਸ ਪ੍ਰਗਟ ਕੀਤਾ ਜਾ ਰਿਹਾ। ਜਿਹੜੀ ਲਖੀਮਪੁਰ ਖੀਰੀ 'ਚ ਘਟਨਾ ਵਾਪਰੀ ਸੀ, ਜਿਹਦੇ 'ਚ ਅਜੇ ਮਿਸ਼ਰਾ ਟੈਨੀ ਦੇ ਬੇਟੇ ਨੇ ਗੱਡੀਆਂ ਹੇਠ ਕਿਸਾਨਾਂ ਨੂੰ ਦਰੜ ਕੇ ਸ਼ਹੀਦ ਕੀਤਾ, ਉਹਦੇ ਕਾਤਲਾਂ ਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ ਤੇ ਪੀੜਤਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ, ਕਾਤਲਾਂ ਨੂੰ ਸਜ਼ਾਵਾਂ ਨਹੀਂ ਮਿਲੀਆਂ। ਉਹ ਇਨਸਾਫ ਲੈਣ ਲਈ ਔਰ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਜਿਹੜੀਆਂ 12 ਕਿਸਾਨੀ ਮੰਗਾਂ ਲਈ ਅੰਦੋਲਨ ਚੱਲ ਰਿਹਾ ਸ਼ੰਭੂ ਤੇ ਖਨੌਰੀ ਦੇ, ਉਹਨਾਂ ਮੰਗਾਂ ਨੂੰ ਪ੍ਰਵਾਨ ਕਰਾਉਣ ਲਈ, ਸਰਕਾਰ ਸੁੱਤੀ ਹੋਈ ਨੂੰ ਜਗਾਉਣ ਲਈ ਜਿਹੜਾ ਅੱਜ ਦਾ ਰੋਸ ਪ੍ਰਗਟਾਵਾ ਸਿਰਫ ਸੰਕੇਤਕ ਤੌਰ ਤੇ ਕੀਤਾ ਜਾ ਰਿਹਾ, ਤਾਂ ਕਿ ਗੂੰਗੀ ਬੋਲੀ ਸਰਕਾਰ ਤੱਕ ਕੋਈ ਸਾਡੀ ਗੱਲ ਦੀ ਆਵਾਜ਼ ਪਹੁੰਚ ਸਕੇ।
ਇਹ ਤੁਹਾਡੀ ਸਰਕਾਰ ਨਹੀਂ ਸੁਣਦੀ, ਉਹਦਾ ਕੀ ਏਜੰਡਾ?
ਦੇਖੋ, ਅਸੀਂ ਯਾਤਰੀਆਂ ਨੂੰ ਪਰੇਸ਼ਾਨ ਕਰਨ ਦੇ ਹੱਕ 'ਚ ਨਹੀਂ। ਅੱਜ ਦਾ ਸੰਕੇਤਕ ਧਰਨਾ ਹੈ। ਸਰਕਾਰ ਪਿਛਲੇ ਲੰਬੇ ਸਮੇਂ ਤੋਂ ਨਹੀਂ ਸੁਣ ਰਹੀ। ਜਿਹੜੀਆਂ ਮੰਗਾਂ ਮੰਨਣ ਦਾ ਐਲਾਨ ਸਰਕਾਰ ਨੇ ਕੀਤਾ, ਉਹਦੇ ਤੋਂ ਸਰਕਾਰ ਮੁਨਕਰ ਹੋ ਕੇ ਭੱਜ ਰਹੀ ਹੈ। ਸਰਕਾਰ ਨੂੰ ਜਗਾਉਣ ਲਈ ਔਰ ਲੋਕਾਂ ਦੇ ਵਿੱਚ ਅੰਦੋਲਨ ਨੂੰ ਉੱਚਾ ਚੱਕਣ ਲਈ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਇਹ ਅੰਦੋਲਨ ਦੀ ਚੜ੍ਹਦੀ ਕਲਾ ਲਈ ਸ਼ੰਭੂ ਤੇ ਖਨੌਰੀ ਵਿਖੇ ਮੀਟਿੰਗ ਕਰਕੇ ਅਗਲੇ ਐਲਾਨ ਕੀਤੇ ਜਾਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦਾ ਪ੍ਰੋਗਰਾਮ ਸੀਗਾ 2.5 ਘੰਟੇ ਰੇਲਾਂ ਰੋਕਣ ਦਾ, ਫਿਲੌਰ ਰੇਲਵੇ ਸਟੇਸ਼ਨ ਤੇ ਸਾਡਾ ਫਗਵਾੜਾ ਏਰੀਆ, ਫਿਲੌਰ ਏਰੀਆ, ਸਤਲੁਜ ਤੇ ਇੱਧਰ ਇੱਧਰ ਵਾਲਾ ਏਰੀਆ, ਸਾਡਾ ਜਿੰਨੇ ਵੀ ਮੇਰੇ ਵੀਰ ਨੇ, ਉਹਨਾਂ ਨੇ ਵੱਧ ਚੜ੍ਹ ਕੇ ਸਹਿਯੋਗ ਕੀਤਾ ਤੇ ਇੱਥੇ ਆਪਣੀ ਹਾਜ਼ਰੀ ਲਵਾਈ ਹੈ। ਮੈਂ ਉਹਨਾਂ ਵੀਰਾਂ ਨੂੰ ਵੀ ਬੇਨਤੀ ਕਰਨਾ ਕਿ ਜਿਹੜੇ ਕਹਿ ਰਹੇ ਸਾਡਾ ਝੋਨਾ ਨਹੀਂ ਵਿਕਦਾ, ਝੋਨਾ ਨਹੀਂ ਚੁੱਕ ਰਹੇ, ਸਾਨੂੰ ਅੱਜ ਇਹ ਸਮਾਂ ਆ ਗਿਆ ਕਿ ਇਕੱਠੇ ਹੋਣਾ ਪੈਣਾ ਹੈ। ਮਤ ਭੁੱਲ ਜਿਓ ਕਿ ਮੋਦੀ ਨੇ ਤਿੰਨ ਕਾਨੂੰਨ ਵਾਪਸ ਕਰ ਲਏ ਨੇ। ਉਹਨਾਂ ਨੇ ਐਦਾਂ ਦੀਆਂ ਪਾਲਿਸੀਆਂ ਲੈ ਆਉਣ ਲੱਗੇ ਨੇ ਵੀਰ ਮੇਰਿਓ ਕਿ ਤੁਹਾਨੂੰ ਇੰਨਾ ਕੁ ਔਖਾ ਹੀ ਕਰ ਦੇਣਾ, ਤੁਹਾਨੂੰ ਘਰਾਂ 'ਚ ਬੰਦ ਕਰ ਦੇਣਾ। ਮਤਲਬ ਕੀ, ਘਰਾਂ 'ਚ ਕਿਉਂ ਬੰਦ ਕਰ ਦੇਣਾ? ਚੌਲ ਹੀ ਨਹੀਂ ਚੁੱਕੇ, ਚੌਲ ਨਹੀਂ ਚੁੱਕੇ, ਉਹਦੇ 'ਚ ਕੀ ਹੋਇਆ? ਸੈਲਰਾਂ ਵਾਲੇ ਔਖੇ, ਆੜ੍ਹਤੀ ਔਖੇ, ਲਾਸਟ ਐਂਡ ਤੇ ਜ਼ਿਮੀਂਦਾਰ ਵੀ ਔਖੇ ਜੀ। ਹਾਂਜੀ ਭਾਈ, ਬਸ। ਕਿਸਾਨ ਮਜ਼ਦੂਰ ਏਕਤਾ! ਕਿਸਾਨ ਮਜ਼ਦੂਰ ਏਕਤਾ! ਸਾਡਾ ਇੱਕ, ਸਾਡਾ ਇੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।